ਮਾਤਾ ਨੇ ਸਕੂਟਰੀ ਜਾਣਾ, ਆਪਾਂ ਗਾਣਾ ਲਾਉਣਾ, ਮੇਰੀ ਕਾਲੀ ਐਕਟਿਵਾ ਦਾ। ਲੈ ਮਾਤਾ ਪਿੱਛੇ ਬਣੀ। ਚੱਲ ਆ ਲੈ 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 ਆ ਲੈ। ਭਾਰੀ ਆ ਥੋੜੀ ਜਿਹੀ, ਵੱਜ ਜ਼ੋਰ ਦੀ ਮਾਰਿਆ ਜੀ। ਹੁਣ ਭੱਜਦਾ। ਇਹ ਵੱਜਣੀ ਬੜੀ ਪੈਪ ਦੀ, ਮਾਤਾ ਨੇ ਵਗਾਉਣੀ ਇਧਰੋਂ ਪੂਰੀ ਹੂੰ।
Good morning.
ਚੱਲ।
ਆ ਕੇ ਆਉਣੀ ਇਹਨਾਂ ਨੇ ਨਾ ਜਾਣਾ ਮਰਨਾ ਕਿਸੇ ਪਾਸੇ ਨਾ।
ਮਾਤਾ ਨੇ ਸਕੂਟਰੀ ਜਾਣਾ, ਆਪਾਂ ਗਾਣਾ ਲਾਉਣਾ, ਮੇਰੀ ਕਾਲੀ ਐਕਟਿਵਾ ਦਾ। ਲੈ ਮਾਤਾ ਪਿੱਛੇ ਬਣੀ। ਚੱਲ ਆ ਲੈ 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 ਆ ਲੈ। ਭਾਰੀ ਆ ਥੋੜੀ ਜਿਹੀ, ਵੱਜ ਜ਼ੋਰ ਦੀ ਮਾਰਿਆ ਜੀ। ਹੁਣ ਭੱਜ।
Good morning.
ਇਹ ਵੱਜਣੀ ਬੜੀ ਪੈਪ ਦੀ, ਮਾਤਾ ਨੇ ਵਗਾਉਣੀ ਇਧਰੋਂ ਪੂਰੀ ਹੂੰ।